ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਠਾਕ ਜੋ? ਅੰਦਰ ਕੱਢਦੀ ਕੱਢਦੀ ਝਾੜੂ ਬਾਹਰ ਨੂੰ ਆਈ। ਆਪਾਂ ਨੂੰ ਝਾੜੂ ਕੱਢਣ ਲੱਗੇ ਆ। ਮੁੜ ਕੇ ਇਸ ਤੋਂ ਬਾਅਦ, ਝਾੜੂ ਤੋਂ ਬਾਅਦ ਆਪਾਂ ਰਸੋਈ ਦਾ ਕੰਮ ਕਰਾਂਗੇ। ਰਸੋਈ ਦੇ ਵਿੱਚ ਆਪਾਂ ਪੋਚਾ ਲਾਵਾਂਗੇ। ਹੋਰ ਠੀਕ ਠਾਕ ਆਪਾਂ ਪੋਚਾ ਲਾਉਣਾ ਹੈ। ਰਸੋਈ ਦੇ ਵਿੱਚ ਆਪਾਂ ਪੋਚਾ ਲਾ ਲਿਆ ਏ। ਗੰਦੀ ਬੜੀ ਰਸੋਈ ਹੁੰਦੀ ਆ ਨਾ, ਪੋਚਾ ਲਾਉਣਾ ਸਲੈਬ ਛੇਤੀ। ਜੇ ਕੋਈ ਮਤਲਬ ਜੇ ਪੇੜਾ ਕਰਦੇ ਚੋਣਾ ਪੈਂਦਾ, ਆਟਾ ਧੂੜ ਜਾਂਦਾ, ਜੰਮ ਜਾਂਦਾ ਏ। ਅਤੇ ਸਿਲੰਡਰ ਵੀ ਹੁਣ ਸਾਫ਼ ਕਰਨਾ ਹੈ। ਚਾਹਵਾਂ ਡੁੱਲਦੀਆਂ ਵਾ, ਚਾਹ ਵੀ ਡੁੱਲਦੀ ਰਹਿੰਦੀ ਆ ਕਦੀ ਕਦਾਈ। ਹੁਣ ਆਪਾਂ ਸਾਫ਼ ਕਰਦੇ ਹਾਂ, ਆਪਾਂ ਸਲੈਬ ਸਾਫ਼ ਕਰਦੇ ਹਾਂ, ਸਲੈਬ ਸਾਫ਼।
ਪਾਣੀ ਪਾ ਲਿਆ। ਅਸੀਂ ਬਣਾਉਣ ਲੱਗੇ ਹਾਂ ਦਾਲ। ਦਾਲ ਬਣਾਉਣ ਲੱਗੇ ਹਾਂ। ਫਿਰ ਚਾਹ ਡੈਡੀ ਕਣਕ ਲੈਣ ਗਿਆ ਹੈ, ਕਣਕ ਲੈ ਕੇ ਆਊਗਾ। ਭਾਈ ਡਰਾਈਵਰ ਨੇ ਰੋਟੀ ਖਾਣੀ ਆ, ਫਿਰ ਇਸ ਕਰਕੇ ਬਣਾਉਣੀ ਪਈ। ਉਸ ਤਰ੍ਹਾਂ ਹੀ ਇਸ ਵੇਲੇ ਤਾਂ ਨਹੀਂ ਬਣਾਉਂਦੇ ਦੂਜਾ ਮੇਰਾ, ਫਿਰ ਤਾਂ ਕਰਕੇ ਅੱਜ ਕੰਮ ਪਿਆ ਤੇ ਫਿਰ ਤਾਂ ਕਰਕੇ ਬਣਾਉਣੀ ਪਈ। ਹੁਣ ਮੈਂ ਧੋਣ ਚੱਲੀ ਹਾਂ। ਦਾਲ ਧੋ ਕੇ ਫਿਰ ਵਿੱਚ ਪਾਉਣੀ ਆ।
ਮਸਾਲਾ ਲੈ ਕੇ ਆਈ ਹਾਂ ਦਾਲ। ਹੁਣ ਪਾਉਣੀ ਅਸੀਂ ਹਲਦੀ ਤੇ ਲੂਣ। ਮੁੜ ਕੇ ਦੂਜਾ ਸਮਾਨ ਤੜਕੇ ਤੋਂ ਬਾਅਦ ਪਾਈਦਾ ਹੈ। ਇਹ ਇੱਕ ਚਮਚਾ ਲੂਣ ਪਿਆਜ਼ ਲੈ ਆਵਾਂ।
ਅਸੀਂ ਪਾਵਾਂਗੇ ਵਿੱਚ ਫਿਰ
ਚਲੋ ਲਸਣ ਆਪਾਂ ਲੈ ਆਂਦਾ ਹੈ। ਇਸ ਤੋਂ ਬਾਅਦ ਆਪਾਂ ਕੱਟ ਕੇ ਵਿੱਚ ਪਾਵਾਂਗੇ। ਇਹਨੂੰ ਆਪਾਂ ਕੱਟ ਕੇ ਪਾਈਏ ਵਿੱਚ। ਲਸਣ ਕੱਟ ਲਈਏ, ਫਿਰ ਛੇਤੀ ਗਲਦਾ ਏ। ਉਸ ਤਰ੍ਹਾਂ ਜੇ ਸਬੂਤਾ ਸੁੱਟੀਏ ਫਿਰ ਨਹੀਂ ਗਲਦਾ। ਆਪਾਂ ਪਾ ਦਈਏ ਲਸਣ ਵਿੱਚ। ਆਪਾਂ ਦਾਲ ਪਾ ਦਈਏ। ਤੇਲ ਥੋੜਾ ਕੁ, ਚਲੋ ਕਿਉਂ ਫਿਰ ਉਬਲਦੀ ਨਹੀਂ ਆ। ਜੇ ਆਪਾਂ ਤੇਲ ਨਾ ਪਾਵਾਂਗੇ ਫਿਰ ਉਬਲਦੀ ਆ, ਜੇ ਆਪਾਂ ਤੇਲ ਪਾਵਾਂਗੇ ਫਿਰ ਉਬਲਦੀ ਨਹੀਂ ਭਾਂਡੇ ਚੋਂ ਬਾਹਰ। ਫਿਰ ਹੁਣ ਆਪਾਂ ਢੱਕਣ ਲਾ ਦਈਏ। ਚਲੋ ਹੁਣ ਬਣ ਜੂਗੀ, ਸੀਟੀ ਆ ਜੂਗੀ। ਹੁਣ ਆਪਾਂ ਪਿਆਜ਼ ਕੱਟ ਲਈਏ ਤੜਕੇ ਲਈ। ਪਿਆਜ਼ ਕੱਟ ਕੇ ਗੰਢੇ ਬਹੁਤ ਮਹਿੰਗੇ ਹੋਏ ਆ, ਇੱਕ ਪਾਇਆ ਕਰੋ, ਗੰਢੇ ਬਹੁਤ ਮਹਿੰਗੇ ਆ, ਪਿਆਜ਼ ਬੜੇ ਮਹਿੰਗੇ ਹੋਏ ਆ। ਮੇਰੇ ਹੰਝੂ ਆ ਜਾਣੇ ਅੱਖਾਂ ਵੇਖਦੀਆਂ ਨੇ। ਇੱਕ ਤਾਂ ਬਾਅਦ ਮੈਨੂੰ ਕੜਤਨ ਬੜੀ ਛੱਡਤੀ ਆ।
ਮੈਨੂੰ ਕੜਤਨ ਬੜੀ ਚੜ੍ਹਦੀ ਗੰਢਿਆਂ ਦੀ। ਫਿਰ ਡੈਡੀ ਆਉਣਗੇ, ਡਰਾਈਵਰ ਰੋਟੀ ਖਾਂਦਾ ਹੈ ਨਾ। ਗੰਢੇ ਬਹੁਤ ਕੜਤਨ ਬੜੀ ਮੈਨੂੰ ਨਾ, ਗੰਢਾ ਛੇਲਾ, ਅਦਰਕ ਛੇਲਾ, ਮੈਨੂੰ ਕੜਤਨ ਚੜ੍ਹਨੀ ਚੜ੍ਹਨੀ ਹੁੰਦੀ ਆ। ਮੈਨੂੰ ਵੇਲਾ ਪਿਆਜ਼ ਦੀ ਕਿੰਨੀ ਕੜਤਨ ਚੜ੍ਹੀ ਆ, ਛਿੱਲਣ ਤੋਂ ਬਾਅਦ ਵੀ, ਚੀਰਨ ਤੋਂ ਬਾਅਦ ਵੀ ਚੜ੍ਹੀ ਆ। ਫਿਰ ਮੈਨੂੰ ਕੜਤਨ ਬੜੀ ਚੜ੍ਹਦੀ ਗੰਢਿਆਂ ਦੀ, ਬਹੁਤ ਜ਼ਿਆਦੀ। ਮੇਰੇ ਅੱਖਾਂ 'ਚ ਪਾਣੀ।
ਅਵੇ ਦਾਲ ਬਣ ਗਈ ਆ, ਹੁਣ ਆਪਾਂ ਲਾਉਣ ਲੱਗੇ ਤੜਕਾ। ਗੰਢੇ ਭੁੱਜ ਗਏ ਆ,
ਮੈਂ ਕੱਲਾ ਨਹੀਂ ਜਾਣਾ।
ਮਸਾਲਾ। ਹੁਣ ਆਪਾਂ ਮਸਾਲਾ ਬਾਕੀ ਸਭ ਕੁਝ ਪਾਇਆ ਸੀ ਤੁਹਾਡੇ ਸਾਹਮਣੇ ਉੱਥੇ ਉਦੋਂ। ਚਲੋ, ਇੱਕ ਬੰਨੇ ਦਲੀਆ ਕੁਛ ਪਾ ਲਿਆ ਏ ਆਪਾਂ, ਹੁਣ ਵਿੱਚ ਪਾਉਂਦੇ ਆ। ਬਣ ਚੱਲਿਆ ਦਲੀਆ। ਇਹ ਸਾਡੀ ਜਸਨੂਰ ਦਾ ਦਲੀਆ ਨਾ ਰੋਂਦੀ ਆ। ਇਹ ਜਦ ਦਲੀਆ ਖਾਂਦੀ ਬਹੁਤ ਸ਼ੌਂਕ ਨਾਲ, ਬੜੇ ਸ਼ੌਂਕ ਨਾਲ ਖਾਂਦੀ ਊ ਦਲੀਆ। ਜਸਨੂਰ ਦਾ ਦਲੀਆ ਏ। ਕਮੈਂਟ ਮਾਰ ਕੇ।
ਅਸੀਂ ਅੱਜ ਗੱਦਿਆਂ ਨੂੰ ਧੁੱਪ ਲਵਾਉਣ ਲੱਗੇ ਆ। ਅਸੀਂ ਆਖਿਆ ਸਿੱਲੇ ਬੜੇ ਆ, ਧੁੱਪ ਲਵਾ ਲਈਏ, ਫਿਰ ਗੱਦੇ ਉੱਤੇ ਰੱਖਾਂਗੇ।
ਦਲੀਆ ਗਿਆ ਬਣ, ਹੁਣ ਆਪਾਂ ਗੈਸ ਬੰਦ ਕਰ।
ਤਾਂ ਕਰ ਦੋ। ਤਾਂ ਨਹੀਂ ਹੋਣਾ ਮੇਰੇ ਤੋਂ।
ਚਲੋ ਤੜਕਾ ਪਾਈਏ, ਦਾਲ ਪਾਈਏ ਵਿੱਚ ਤੜਕੇ ਤੇ।
ਮੈਂ ਦੂਜਾ ਵੀ ਲੈ ਕੇ ਆਉਂਦੀ ਹਾਂ।
ਤੜਕਾ ਗਿਆ ਬਣ। ਤੁਸੀਂ ਸਾਰੇ ਖਾਓ, ਬਹੁਤ ਟੇਸਟੀ ਬਣੀ ਆ, ਬੜੀ ਅੱਛੀ ਬਣੀ ਹੈ। ਮੁੜ ਕੇ ਰੋਟੀ ਮੈਂ ਖਾਣੀ ਆ। ਬਣ ਗਈ ਦਾਲ।
ਇਹਨੂੰ ਧੁੱਪ ਲਵਾਉਣੀ ਆ ਦੋਵਾਂ ਤੇ, ਧੁੱਪ ਲਵਾ ਲਾਂਗੇ ਹਨਾ।
ਅਸੀਂ ਬਾਹਰ ਕੱਢ ਕੇ ਸਿੱਧੇ ਬਾਹਰ ਬਣ ਗਈ ਦਾਲ ਤੱਕਦੀ ਆ। ਹੁਣ ਆਪਾਂ ਆਹ ਸਬਜ਼ੀ ਸੈੱਟ ਕਰੀਏ ਸਾਈਡ।
ਨਹੀਂ, ਤਾਂ ਨਹੀਂ ਹੋਣੇ, ਤਾਂ ਨਹੀਂ ਹੋਣੇ।
ਟਾਈਮ ਨਾਲ ਆ ਲਾ ਦੀਆਂ ਗੱਡੇ। ਮੈਂ ਮੋਟਰ ਚਲਾਈ ਜਾਂ ਮੇਰੇ ਲਾਗੇ ਫੜਾ ਲਾ।
ਅਸੀਂ ਆ ਕਿਦਾਂ ਧੁੱਪ ਲਵਾ
ਉਰੇ ਕਰ, ਮੈਂ ਲਵਾਵਾਂ।
ਲੈ ਲੈ।
ਨਹੀਂ ਉਹਨਾਂ ਖਿੱਚ ਸਿਮਰੇ, ਖਿੱਚ ਕੇ ਲਿਆ।
ਅੱਛਾ ਲਾਇਓ, ਆਜੋ। ਛਾਲ ਛਾਲ ਲਾ ਕੇ।
ਲਵਾ ਨਾਲ।
ਲੱਤ ਨਹੀਂ ਚੁੱਕਣੀ ਤੇ ਲੱਤ ਨਹੀਂ ਚੁੱਕਣਾ।
ਇੰਜ।
ਇੰਜ ਕਰਕੇ ਲਾਈ ਜਾਂਦੇ ਆ।
ਹਾਏ, ਟੁੱਟ ਗਿਆ, ਟੁੱਟ ਗਿਆ, ਟੁੱਟ ਜੂ ਹੱਥ ਚੋਂ। 5 4 5 5.5 ਹਜ਼ਾਰ ਦੇ ਆ।
ਆਹੋ, ਟੋਟੂ ਕਿੱਥੇ?
ਆਇਆ ਕਰਦੀ ਆ। ਲਾ ਕੇ ਤੇ ਮਸ਼ੀਨ 'ਚ ਸੁੱਟ ਦੇ ਦੋਵੇਂ। ਉਹ ਬਾਹਰ ਪਾਣੀ ਆਉਣ ਡਿਆ, ਕੌਣ ਧਿਆਨ ਰੱਖੇ?
ਪਾਣੀ ਗਾਂਹ ਜਾਂਦਾ ਈ, ਥੱਲੇ ਨਹੀਂ ਹੁੰਦਾ।
ਹੈਂ?
ਆਹ ਖੋਲੀ ਉੱਤੇ ਜਾਂਦਾ ਹੋਣਾ ਈ।
ਟਾਈਮ ਨਾਲ ਜਾ ਫਿਰ।
ਉਹ ਅੰਦਰ ਜਾਣਾ ਹੀ ਪਾਣੀ।
ਛਾੜ ਲਾ ਕੇ ਇਹ ਧੋਣੇ ਆ, ਇਹਨਾਂ ਨੂੰ ਲਵਾ ਲੈਣੀ ਆਪਾਂ ਧੁੱਪ। ਆਪਾਂ ਇਹਨਾਂ ਨੂੰ ਧੁੱਪ ਲਵਾ ਲਾਂਗੇ, ਛਾੜ ਲਾ ਕੇ ਫਿਰ ਪਾਉਣੇ, ਇਹਦੇ ਵਿੱਚ ਲਾ ਦਿੰਦੇ ਆ।
ਜਾ ਗਾਂਹ।
ਆ ਵੀ ਲਾ ਦੇ, ਆ ਵੀ ਲਾ ਦਈਏ।
ਆ ਜਾ ਤੂੰ ਉਰੇ ਆ, ਆ ਤੂੰ ਖਿੱਚ, ਤੂੰ ਵੀ ਖਿੱਚ। ਆ ਵੇ, ਆ ਸਾਡੀ ਚਾਚੀ ਦੀ ਕੁੜੀ ਸੰਗਦੀ ਬਹੁਤ ਆ ਵੇ, ਸੰਗਦੀ ਬੜੀ ਆ।
ਇਹ ਛੋਟੀ ਭੈਣ ਆ।
ਇਹ ਨਿੱਕੀ ਆ, ਇਹ ਸੰਗਦੀ ਬਹੁਤ ਆ। ਆ ਜਾ, ਤੂੰ ਵੀ ਖਿੱਚ, ਖਿੱਚ ਤੂੰ ਵੀ ਥੱਲੇ ਥੱਲੇ ਖਿੱਚ ਫੜ।
ਇਹ ਦੋ।
ਤੂੰ ਵੀ ਖਿੱਚ। ਇਹਨਾਂ ਨੂੰ ਆਪਾਂ ਲਵਾਉਣੀ ਧੁੱਪ, ਇਹਨੂੰ ਲਵਾਉਣੀ ਧੁੱਪ। ਆਹ ਧੋਣੇ ਆਪਾਂ ਮਸ਼ੀਨ ਦੇ ਵਿੱਚ। ਤੁਸੀਂ ਵੀ ਲੈ, ਤੁਸੀਂ ਵੀ ਲੈ, ਧੁੱਪ ਲਵਾਉਣੀ ਆ। ਆ ਜਾਓ ਲੈ ਕੇ ਗੱਦੇ। ਤੁਸੀਂ ਵੀ ਗੱਦੇ ਲੈ ਆਓ, ਗੱਦੇ ਲੈ ਆ, ਧੁੱਪ ਲਵਾਉਣੀ ਤੇ। ਮੈਂ ਕਿਹਾ ਗੱਦੇ ਲੈ ਆ, ਧੁੱਪ ਲਵਾਉਣੀ ਤੇ। ਕੀੜੇ ਚੜੇ ਤੇਰੇ, ਕੀੜੇ ਚੜੇ ਆ ਪਿੱਛੋਂ। ਫੜ, ਤਾਂ ਕਰ, ਤਾਂ ਕਰ, ਫੜ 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 ਫੜ, ਤਾਂ ਕਰ ਲੱਗੀ। ਚਲੋ ਆ ਜਿਹੜੇ ਹੁਣ ਆਪਾਂ ਗਵਰੇ ਚੁੱਕ ਲਏ, ਆਪਾਂ ਛਾੜ ਚੁੱਕ ਲਿਆ, ਇਹਨੂੰ ਪਾਉਣ ਜਾ ਰਹੀ ਹਾਂ ਮਸ਼ੀਨ ਦੇ ਵਿੱਚ। ਮਸ਼ੀਨ ਦੇ ਵਿੱਚ ਆ ਖਾਓ ਮਸ਼ੀਨ 'ਚ ਪਾਉਣ ਚੱਲੀ ਆ। ਆਵੇ ਆਵੇ, ਪਾਉਣ ਲੱਗੇ ਮਸ਼ੀਨ ਦੇ ਵਿੱਚ। ਮਸ਼ੀਨ 'ਚ ਪਾਤੇ ਆ, ਮੁੜ ਕੇ ਧੋ ਕੇ ਬਾਅਦ ਵਿੱਚ ਕੱਢ ਕੇ ਸੁੱਕਣੇ ਪਾ ਦਾਂਗੇ। ਇਹਨਾਂ ਨੂੰ ਪਾਵਾਂਗੇ ਵਿੱਚ।
ਬਾਹਰ ਕਰੀਏ।
ਹਾਂ, ਮੈਂ ਚੱਲੀ ਹਾਂ ਧੁੱਪ ਲਵਾਉਣ, ਆ ਜਾ ਜਲਦੀ।
ਗੱਦੇ ਆਪਾਂ ਬਾਹਰ ਲੈ ਕੇ ਜਾਂਦੇ, ਗੱਦਿਆਂ ਨੂੰ ਧੁੱਪ ਲਵਾਉਂਦੇ ਆ। ਦੂਜਾ ਮੇਰਾ ਕੱਟਾ ਕਦੇ ਨਾਲੇ ਦੂਜਾ ਸਲਾਬ ਬੜੀ ਚੜੀ ਹੈ ਨਾ ਅੰਦਰ, ਅੰਦਰ ਸਲਾਬ ਬੜੀ ਚੜੀ ਆ। ਦੂਜਾ ਵੀ ਗੱਦਾ ਮੈਂ ਰੱਖ ਦੇਣਾ, ਦੋਵੇਂ ਗੱਦੇ ਬਾਹਰ ਧੁੱਪ ਲਵਾ ਲਾਂਗੇ। ਗੱਦਿਆਂ ਨੂੰ ਅੱਜ ਸੁੱਕ ਗਏ, ਛਾੜ ਧੋਣਾ ਏ, ਛਾੜ ਲਾਏ ਆ, ਛਾੜ ਵੀ ਧੋਣ ਵਾਲੇ ਆ ਤੇ ਧੁੱਪ ਲਵਾਉਣੀ ਗੱਦਿਆਂ ਨੂੰ। ਗੱਦੇ ਮੈਂ ਕਿਹਾ ਮੈਂ ਤਾਂ ਖੜੇ ਕਰਦਾ।
ਗੱਦੇ ਮੈਂ ਤਾਂ ਖੜੇ ਕਰ ਦੇਣੇ ਆ ਤੇ ਧੁੱਪ ਲੱਗ ਜਾਣੀ ਆ। ਸਿੱਲੇ ਸੀ ਥੋੜ੍ਹਾ ਕੁ, ਗੱਦਿਆਂ ਨੂੰ ਧੁੱਪ ਲਵਾ ਲਈਏ ਤੇ ਗੱਦੇ ਤਾਂ ਦੋਵੇਂ ਕਰਤੇ ਆ। ਤੇ ਮੈਂ ਵੀ ਗੱਦਾ ਤਾਂ ਚੁੱਕ ਕੇ ਰੱਖਦਾ ਤੇ ਗੱਦਿਆਂ ਨੂੰ ਧੁੱਪ ਲਵਾਉਣੇ ਆ। ਮੁੜ ਕੇ ਛਾੜ ਵੀ ਮੈਂ ਧੋਣੇ ਮਸ਼ੀਨ ਦੇ ਵਿੱਚ, ਛਾੜ ਪਾਤੇ ਆ। ਹੁਣ ਕੰਮ ਹੋ ਗਿਆ ਏ, ਅੱਧੀ ਛੁੱਟੀ ਮਿਲ ਗਈ ਆ, ਅਸੀਂ ਬਹਿਣ ਲੱਗੇ ਆ। ਹੁਣ ਸ਼ਾਮਾਂ ਨੂੰ ਕੰਮ ਕਰਾਂਗੇ। Bye bye bye.